ਅੱਜ ਜਿਹੜਾ ਧਰਨਾ ਪ੍ਰਦਰਸ਼ਨ ਆ, ਤੀਸਰੇ ਦਿਨ ਦੇ ਵਿੱਚ ਦਾਖਲ ਹੋ ਗਿਆ। ਮੁੰਡੇ ਨੂੰ ਮਰੇ ਨੂੰ ਅੱਜ ਚੌਥਾ ਦਿਨ ਹੋ ਚੁੱਕਾ। ਪ੍ਰਸ਼ਾਸਨ ਦੇ ਸਿਰ ਤੇ ਅਜੇ ਜੂੰ ਤੱਕ ਨਹੀਂ ਸਰਕੀ। ਵੇਖੋ, ਲੱਖਾਂ ਲੋਕ, ਹਜ਼ਾਰਾਂ ਲੋਕ ਜਿਹੜੇ ਸੜਕਾਂ ਤੇ ਖੱਜਲ ਖੁਆਰ ਹੋ ਰਹੇ ਆ। ਬੱਸਾਂ ਡੱਕੀਆਂ ਗਈਆਂ, ਟਰੱਕ ਡੱਕੇ ਗਏ ਨੇ। ਕਈਆਂ ਨੂੰ ਬੜੇ ਜ਼ਰੂਰੀ ਸਥਾਨਾਂ ਤੇ ਜਾਣਾ ਹੈ, ਉਹ ਰੁਕੇ ਪਏ ਨੇ। ਇਹ ਸਾਰੀ ਚੀਜ਼ਾਂ ਦਾ ਜ਼ਿੰਮੇਵਾਰ ਪ੍ਰਸ਼ਾਸਨ ਆ। ਅਸੀਂ ਪ੍ਰਸ਼ਾਸਨ ਨੂੰ ਪਰਸੋਂ ਰੋਜ਼ ਤੋਂ ਇਹੋ ਅਪੀਲ ਕਰ ਰਹੇ ਹਾਂ, ਕੱਲ੍ਹ ਤੋਂ, ਕਿ ਜੋ ਬਣਦੀ ਕਾਨੂੰਨੀ ਕਾਰਵਾਈ ਆ, ਡਾਕਟਰ ਤੇ ਪਰਚਾ ਦਰਜ ਕੀਤਾ ਜਾਵੇ ਤੇ ਡਾਕਟਰ ਨੂੰ ਅਰੈਸਟ ਕੀਤਾ ਜਾਵੇ ਤੇ ਇਹਦਾ ਹਸਪਤਾਲ ਜਿਹੜਾ ਸੀਲ ਕੀਤਾ ਜਾਵੇ। ਇਹ ਜਿਹੜੀ ਆ ਉਹਦੀ ਬੇਟੀ ਆ ਆਸ਼ੂ ਦੀ, ਇਹ ਇੱਕ ਸ਼ੂਗਰ ਪੇਸ਼ੈਂਟ ਆ ਬੱਚੀ, ਬਹੁਤ ਹਾਈ ਲੈਵਲ ਦੀ ਇਹਨੂੰ ਸ਼ੂਗਰ ਆ। ਇਹਦੇ ਸਵੇਰੇ ਵੀ ਇਨਸੂਲਿਨ ਲੱਗਦਾ ਤੇ ਸ਼ਾਮਾਂ ਨੂੰ ਇਨਸੂਲਿਨ ਲੱਗਦਾ। ਇਸ ਕੁੜੀ ਨੇ ਇਹ ਹੁਣ ਕਹਿੰਦੀ ਮੈਂ ਇਨਸੂਲਿਨ ਨਹੀਂ ਲਵਾਉਣਾ। ਜੇ ਇਹਨੂੰ ਸ਼ੂਗਰ ਦੀ ਵਜ੍ਹਾ ਨਾਲ ਕੋਈ ਪ੍ਰੋਬਲਮ ਹੋ ਗਈ, ਪਹਿਲਾਂ ਤੇ ਉਸ ਬੱਚੇ ਸਾਡੇ ਦੀ ਜਾਨ ਚਲ ਗਈ, ਜੇ ਅੱਗੇ ਉਹਦੇ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੋ ਗਿਆ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ। ਮੇਰੇ ਤੁਹਾਡੇ ਮੀਡੀਆ ਜ਼ਰੀਏ ਇਹ ਹੱਥ ਜੋੜ ਕੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਇਸ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਲੋਕ ਪਹੁੰਚਣ। ਇਹ ਕੋਈ ਕਿਸੇ ਰਾਜਨੀਤਿਕ ਪਾਰਟੀ ਦਾ ਧਰਨਾ ਨਹੀਂ, ਇਹ ਇੱਕ ਆਮ ਨਾਗਰਿਕ ਦਾ ਧਰਨਾ, ਇਹ ਕਿਸਾਨ ਜਥੇਬੰਦੀਆਂ ਦਾ ਧਰਨਾ। ਇਸ ਕਰਕੇ ਸਾਰੇ ਸ਼ਹਿਰ ਵਾਸੀ ਇੱਥੇ ਪਹੁੰਚਣ। ਪਿੰਡਾਂ ਦੇ ਲੋਕਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਪਿੰਡਾਂ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੋ ਗਈਆਂ, ਜਿਨ੍ਹਾਂ ਕੋਲ ਜੋ ਜੋ ਸਾਧਨ ਹੈਗੇ, ਆਪਣੇ ਸਾਧਨ ਲੈ ਕੇ ਇਸ ਮੋਰਚੇ 'ਚ ਪਹੁੰਚਣ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਸ਼ਹਿਰ ਦੇ ਵਪਾਰ ਮੰਡਲ ਨੇ ਬੰਦ ਦੀ ਕਾਲ ਦਿੱਤੀ ਆ, ਉਸ ਕਾਲ ਦੀ ਪਾਲਣਾ ਕੀਤੀ ਜਾਏ ਤੇ ਸਾਰਾ ਸ਼ਹਿਰ ਬੰਦ ਰੱਖਿਆ ਜਾਏ, ਕਿਉਂਕਿ ਅੱਜ ਮੁਸੀਬਤ ਇਸ ਪਰਿਵਾਰ ਤੇ ਪਈ ਆ, ਕੱਲ੍ਹ ਨੂੰ ਕਿਸੇ ਹੋਰ ਜੀਅ ਤੇ ਵੀ ਪੈ ਸਕਦੀ ਆ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪਿੰਡਾਂ ਦੇ ਮੇਰੇ ਭਰਾਵਾਂ ਨੂੰ ਵੀ ਹੱਥ ਜੋੜ ਕੇ ਅਪੀਲ ਆ ਕਿ ਇਸ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਏ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਬਹੁਤ ਬਹੁਤ ਧੰਨਵਾਦ।